आम आदमी पार्टी के सांसद उम्मीदवार मीथेयर ने आज अपने परिवार और अन्य पार्टी और साथियों के साथ जिला संगरूर से मौजूदा विधायक नरेंद्र कौर भराज कैबिनेट मंत्री अमन अरोड़ा और आम आदमी पार्टी के वर्करों के साथ अपना प्रचार किया एक रोड शो के बाद मीथेयर ने अपना पर्चा भरा और मीडिया से बातचीत की और उन्होंने कहा कि संगरूर बेशक हॉट सीट है लेकिन आम आदमी पार्टी ये जीत कर हासिल करके सब कुछ ठंडा कर देगी इसके साथ ही उन्होंने कहा कि जिस तरह से किसान बीजेपी का विरोध कर रहे हैं उसे कहीं ना कहीं लग रहा है कि बीजेपी की पंजाब में कोई मौजूदगी ही नहीं है इसके साथ ही उन्होंने कहा कि जिस तरह से उन्हें भरपूर रिस्पांस मिल रहा है वह संगरूर जिले से और बरनाला जिले से चुनाव लड़ रहे हैं वह पहले भी दो बार से से जीत जीत चुके हैं। इस बार उन्हें संगरूर भी मिलेगी, क्योंकि वर्तमान सरकार ने पंजाब के भविष्य और पंजाब के लोगों की भलाई के लिए जिस तरह से काम किया है दोबारा वोट देकर जिताएंगे और उन्होंने क्या कहा आइए देखते हैं देखो जी आजात्मा ले ਅਸੀਂ ਸਾਡਾ ਸਾਰਾ ਪਰਿਵਾਰ ਵਿੱਚੇ ਸਾਡੇ ਮੇਰੇ ਵੱਡੇ ਭਰਾ ਅਮਨ ਜੀ ਨਰਿੰਦਰ ਮੇਰੀ ਛੋਟੀ ਭੈਣ ਗੋਇਲ ਸਾਹਿਬ ਲਾਹਰ ਸਿੰਘ ਉਗੋਕੇ ਜੀ ਜਮਿਲ ਰਹਿਮਾਨ ਜੀ ਤੇ ਮੇਰੇ ਪੰਡੋਰੀ ਸਾਹਿਬ ਤੇ ਸਾਰਾ ਮੇਰਾ ਜਿਹੜਾ ਪਰਿਵਾਰ ਹੈ ਅਸੀਂ ਸਾਰੇ ਅੱਜ ਪਹਿਲਾਂ ਨਾਨਕੀ ਆਣਾ ਸਾ ਮੱਥਾ ਟੇਕਿਆ ਫਿਰ ਕਾਲੀ ਮਾਤਾ ਜੀ ਦੇ ਮੱਥਾ ਟੇਕਿਆ ਫਿਰ ਵਾਲਮੀਕੀ ਮੰਦਰ ਮੱਥਾ ਟੇਕਿਆ ਤੇ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਚੰਗੇ ਕੰਮ ਦੀ ਜਿਹੜੀ ਸ਼ੁਰੂਆਤ ਆ ਉਹ ਕੀਤੀ ਹੈ ਤੇਹੀ ਪ੍ਰਮਾਤਮਾ ਅੱਗੇ ਅਰਦਾਸ ਆ ਜਿਹੜੀ ਕੀਤੀ ਹੈ ਕਿਉਂਕਿ ਪਹਿਲਾਂ ਵੀ ਮੈਂ ਦੋ ਇਲੈਕਸ਼ਨਾਂ ਲੜਿਆ ਤੇ ਪ੍ਰਮਾਤਮਾ ਨੇ ਸਫਲਤਾ ਜਿਹੜੀ ਬਖਸ਼ੀ ਹੈ ਲੋਕਾਂ ਨੇ ਜਿਹੜਾ ਸਾਥ ਸਾਥ ਦਿੱਤਾ ਤੇ ਹਮੇਸ਼ਾ ਆਪਣੇ ਵੱਲੋਂ ਇਮਾਨਦਾਰੀ ਨਾਲ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਆ ਕੀਤੀ ਹੈ ਇਹ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਹਿੰਮਤ ਬਖਸ਼ੇ, ਬਲ ਬਖਸ਼ੇ, ਤਾਕਤ ਬਖਸ਼ੇ ਲੋਕਾਂ ਦਾ ਸਾਥ ਦੇਵੇ ਤੇ ਮੈਂ ਆਪਣੀ ਇਮਾਨਦਾਰੀ ਨਾਲ ਬਤੌਰ ਮੈਂਬਰ ਮੈਂਬਰ ਪਾਰਲੀਮੈਂਟ ਨੂੰ ਜ਼ਰੂਰ ਜਿਹੜੀ ਸੇਵਾ ਉਹ ਨਵਾਵਾਂ ਸੰਗਰੂਦ ਹੌਟ ਸੀ ਬਟ ਉਹਨੂੰ ਬੀਜੇਪੀ ਤੋਂ ਵੀ ਅਰਵੇ ਦਫਨਾਂ ਨੂੰ ਤਾਅਤਤ ਹੈ ਗਿਆ ਹੁਣ ਮੈਂ ਕਿਹਾ ਜਿੰਨੀ ਮਰਜੀ ਹੌਟ ਹੋਵੇ ਪਰ ਸਾਰ ਨੂੰ ਠੰਡੇ ਕਰਕੇ ਤੋੜਾਂਗੇ ਤੀਜੇ ਪੀ ਦਾ ਕਿਸਾਨ ਵਿਰੋਧ ਕਰ ਰਹੇ ਸੀ ਦੇਖ ਰਹੇ ਵਾਚ ਵੀ ਉਹਨਾਂ ਨੇ ਜਾਖੜ ਸਾਹਿਬ ਦੇ ਵਿਰੋਧ ਦੇ ਵਿੱਚ ਕਿਸਾਨਾਂ ਨੇ ਦਫਤਰ ਘੇਰਿਆ ਦੇਖੋ ਚਲੋ ਜੋ ਬੀਜੇਪੀ ਨੇ ਬੀਜੇਆ ਪਿਛਲੇ ਸਮੇਂ ਚ ਉਹ ਬੀਜੇਪੀ ਵੱਧ ਰਹੀ ਹੈ ਸੈਂਕੜੇ ਕਿਸਾਨਾਂ ਦੀ ਮੌਤ ਜਿਹੜੀ ਹੈ ਪਿਛਲੇ ਸਮੇਂ ਚ ਕਿਸਾਨ ਸੰਘਰਸ਼ ਦੌਰਾਨ ਹੋਈ ਤੇ ਬੀਜੇਪੀ ਵਾਅਦੇ ਕਰਕੇ ਮੁੱਕਰ ਗਈ ਉਸ ਤੋਂ ਬਾਅਦ ਵੀ ਸਾਡਾ ਇੱਕ ਜਿਹੜਾ ਨੌਜਵਾਨ ਹੈ ਇੱਥੇ ਸ਼ਹੀਦ ਹੈ ਜਿਹੜਾ ਉਹ ਕਰ ਦਿੱਤਾ ਗਿਆ ਤੇ ਸਾਡੇ ਕਿਸਾਨਾਂ ਨੂੰ ਧਰਨਾ ਪ੍ਰਦਰਸ਼ਨ ਕਰਨ ਲਈ ਵੀ ਆਪਣੇ ਹੱਕ ਮੰਗਣ ਲਈ ਵੀ ਜਿਹੜਾ ਦਿੱਲੀ ਨੂੰ ਜਾਂ ਦਿੱਤਾ ਗਿਆ ਜਿਹਦੇ ਕਰਕੇ ਅੱਜ ਪੰਜਾਬ ਦੇ ਜਿਹੜੇ ਕਿਸਾਨ ਨੇ ਭਾਈ ਉਹ ਆਪਣੇ ਹੱਕਾਂ ਦੀ ਲੜ ਰਹੇ ਆ ਮੀ ਸਾਹਿਬ ਢੀਨ ਸਾਹਿਬ ਪਰਿਵਾਰ ਹੁਣ ਤੱਕ ਚੁੱਪਾ ਢੀਨ ਸਾਹਿਬ ਪਰਿਵਾਰ ਹੁਣ ਤੱਕ ਚੁੱਪਾ ਮੈਡਮ ਜੀ ਤੁਹਾਡੇ ਨਾਲ ਨੇ ਤੁਹਾਡੀ ਰਿਸ਼ਤਦਾਰੀ ਪੈਂਦੀ ਹੈ ਉਹੀ ਤਾਂ ਗੱਲਬਾਤ ਖਾਸ ਦੇਖੋ ਜਿਹੜੀ ਪਰਿਵਾਰਕ ਉਹ ਲੱਗ ਹੈ ਸਿਆਸੀ ਜਿਹੜੀ ਉਹ ਲੱਗ ਹੈ ਬਟ ਧੀਰਸਾ ਸਾਹਿਬ ਸ਼ਰੀਫ ਆਦਮੀ ਹੈ ਤਾਂ ਹੈ ਹੀ ਆ ਵੀ ਭਾਈ ਜਿਹੜੀ ਜਾਤੀ ਉਹਨਾਂ ਦੇ ਨਾਲ ਬਾਦਲ ਪਰਿਵਾਰ ਨੇ ਜਿਹੜੀ ਬਹੁਤ ਵੱਡੀ ਕੀਤੀ ਹੈ ਇਹਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਆਪਦੀ ਕ੍ਰੈਡੀਬਿਲਟੀ ਨੂੰ ਲੂਜ਼ ਕੀਤੀ ਹੈ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਬੰਦਾ ਜਿਹੜਾ ਅੱਜ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਯਕੀਨ ਹੈ ਉਹ ਕਰੂਗਾ ਜਿਹੜਾ ਅਕਾਲੀ ਦਲ ਦਿਨੋਂ ਦੇ ਨੀਚੇ गिरਦਾ ਜਾਂਦਾ ਸੀ ਉਹ ਬਿਲਕੁਲ ਸਿਫਰ ਤੇ ਜਿਹੜਾ ਉਹ ਜਾ ਚੁੱਕਿਆ ਬਾਕੀ ਮੈਂ ਤਾਂ ਭਾਈ ਸਾਰਿਆਂ ਨੂੰ ਹੀ ਜਿੰਨੇ ਸਗਰੂਰ ਦੇ ਚਾਹੇ ਅਕਾਲੀ ਦਲ ਦੇ ਵਰਕਰ ਨੇ ਚਾਹੇ ਕਾਂਗਰਸ ਦੇ ਚਾਹੇ ਲੀਡਰ ਨੇ ਮੇਰਾ ਸਾਰਿਆਂ ਨੂੰ ਕਹਿਣਾ ਵੀ ਭਾਈ ਮੈਂ ਕੱਲਾ ਜਿਹੜਾ ਸੰਗਰੂਰ ਦਾ ਮੁੰਡਾ ਜਿਹੜਾ ਲੜਾਈਆਂ ਉਹ ਲੜ ਰਿਹਾ ਸਾਰੇ ਮੇਰਾ ਸੰਗਰੂਰ ਦੀ ਡਿਵੈਲਪਮੈਂਟ ਲਈ ਸੰਗਰੂਰ ਦੀ ਤਰੱਕੀ ਲਈ ਜਿਹੜਾ ਉਹ ਸਾਥ ਦੇਉ। ਕੇਜਰੀਵਾਲ ਸਾਹਿਬ ਸਿੰਗ ਲਾਉਣਗੇ ਨਹੀਂ ਦੇਖੋ ਮੇਰੀ ਇਸ ਮੁੱਦੇ ਨੂੰ ਲੈ ਕੇ ਕਦੇ ਕੋਈ ਗੱਲਬਾਤ ਕੇਜਰੀਵਾਲ ਸਾਹਿਬ ਦੀ ਕੋਈ ਰੈਲੀ ਸੰਗਰੂਰ ਦੇ ਵਿੱਚ ਹੋਊਗੀ ਜੀ ਪੂਰੀ ਗੱਜ-ਬੱਜ ਕੇ ਕਰਾਂਗੇ ਦੇਖਿਓ ਕਿਉਂਕਿ ਸੰਗਰੂਰ ਦੇ ਲੋਕ ਬਰਨਾਲਾ ਮਲੇਰਕੋਟਲਾ ਦੇ ਲੋਕ ਪੰਜਾਬ ਦੇ ਲੋਕ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਜਿਹਨੂੰ ਉਹ ਪਿਆਰ ਕਰਦੇ ਨੇ ਨੇਤਾ ਨੂੰ ਉਰਵਿੰਦ ਕੇਜਰੀਵਾਲ ਜੀ ਪੰਜਾਬ ਆਉਣ ਤੇ ਕਦੋਂ ਉਹਨਾਂ ਨੂੰ ਦੇਖਣ ਤੇ ਕਦੋਂ ਉਹਨਾਂ ਨੂੰ ਸੁਣ ਕੇਜਰੀਵਾਲ ਜੀ ਪੰਜਾਬ ਆਉਣ ਤੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਬਾਬੇ ਤੇ ਕੋਸੀ ਜੋ 2 ਸਾਲ ਚ ਡਿਵੈਲਪਮੈਂਟ ਦੇ ਕੰਮ ਕੀਤੇ ਆ ਉਹ ਮੁੱਦੇ ਵੀ ਜਿਹੜੇ ਆ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ ਅਸੀਂ ਤਾਂ ਕਹਿ ਰਹੇ ਆਂ ਵੀ ਭਾਈ ਤੱਕੜੀ ਚ ਤੋਲ ਕੇ ਦੇਖ ਲਓ ਸਾਡੇ 2.5 ਸਾਲਾਂ ਨੂੰ ਤੇ ਦੂਜੀਆਂ ਸਰਕਾਰਾਂ ਦੇ ਭਾਈ ਜਿੰਨੀ ਆ ਰਹੀਆਂ ਉਹਨਾਂ ਨੇ ਪਹਿਲੇ 2-2 ਸਾਲ ਚ ਕੀ ਕੀਤਾ ਤੇ ਸਾਡੇ ਇਸੇ ਸਾਲ ਦੇ 2 ਸਾਲ ਕਿਉਂਕਿ ਸਾਡੀ ਤਾਂ ਪਹਿਲੀ ਵਾਰ ਸਰਕਾਰ ਬਣੀ ਆ ਨਾ 75 ਸਾਲਾਂ ਚ ਜਿੰਨੇ ਕੰਮ ਸਰਕਾਰਾਂ ਨੇ ਆਪਦੇ ਪਹਿਲੇ 2-2 ਸਾਲ ਚ ਕੀਤੇ ਆ ਸਾਡੇ ਕੱਲਿਆਂ ਦੇ 2 ਸਾਲ ਸਾਰਿਆਂ ਦੇ ਜਿਹੜੇ ਆ ਉਹ ਭਾਰੂ ਰਹਿਣਗੇ ਕੱਲਿਆਂ ਵਿੱਚ ਨੌਕਰੀਆਂ ਦੇ ਹਲ ਕਰਾਂ ਦੀ 43000 ਦਿੱਤੀ ਹੈ ਇਹ ਚੈਲੰਜ ਆ 77 ਸਾਲ ਚ ਪਹਿਲੇ 2 ਸਾਲਾਂ ਚ ਕਿਸੇ ਵੀ ਸਰਕਾਰ ਨੇ ਇੰਨੀ ਨੌਕਰੀ ਜਿਹੜੀ ਆ ਉਹ ਦਿੱਤੀ ਹੋਵੇ ਅਸੀਂ ਰੈਵਨਿਊ 14% ਤੇ ਲੈ ਕੇ ਕਿਸੇ ਸਰਕਾਰ ਚ ਪਹਿਲੇ 2 ਸਾਲਾਂ ਚ ਰੈਵਨਿਊ 14% ਦੇ ਹਿਸਾਬ ਨਾਲ ਵਧਿਆ ਹੋਵੇ ਇਹਨਾਂ ਦੇ ਕਦੇ ਸੱਤ ਨਹੀਂ ਜਟਪਦਾ ਕੇਜਰੀਵਾਲ ਦੀ ਭੈਣ ਸਿਪੀ ਸ਼ਰਮਾ ਵੀ ਇੱਥੇ ਕਾਗਜ਼ ਪੜ੍ਹਦੇ ਦੇਖੋ ਡੈਮੋਕ੍ਰੇਸੀ ਹੈ ਕੋਈ ਵੀ ਜਿਹੜਾ ਕਿਤੋਂ ਵੀ ਲੜ ਸਕਦਾ ਵੋਟਾਂ ਸੰਗਰੂਰ ਦੇ ਲੋਕਾਂ ਨੇ ਪਾਉਣੀਆਂ ਐ ਅਸੀਂ ਆਪਣਾ ਝੰਡਾ ਜਿਹੜਾ ਉਹ ਲੈ ਕੇ ਜਾਣਾ ਕੇਜਰੀਵਾਲ ਆਏ ਸੀ ਟੈਂਕੀ ਤੋਂ ਉਤਾਰੀ ਸੀ ਉਹ ਕਹਿੰਦੇ ਸੀ ਕਿ ਅਸੀਂ ਤੁਹਾਨੂੰ 14 ਦਵਾਂ ਕਿਉਂਕਿ ਮੈਨੂੰ ਨੌਕਰੀ ਨਹੀਂ ਮਿਲੀ ਉਲਟਾ ਸਾਡੀ 44000 ਲੋਕਾਂ ਨੂੰ ਜਿਹੜੀ ਨੌਕਰੀ ਆ ਉਹ ਦੇ ਚੁੱਕਿਆ ਬਾਕੀ ਬਹੁਤੇ ਮਸਲੇ ਜਿਹੜੇ ਔੜ ਦੇ ਵਿੱਚ ਜਿਹੜੇ ਆ اٹਕੇ ਹੋਏ ਆ ਜਿਹੜੇ ਸਾਡੇ ਲੈਵਲ ਤੇ ਹੱਲ ਹੋਣ ਵਾਲੇ ਸੀ ਸਰਕਾਰ ਲੈਵਲ ਤੇ ਉਹ ਸਾਰੇ ਜਿਹੜੇ ਉਹ ਕੀਤੇ ਆ ਕੋਟੀ ਨਹੀਂ ਜਿਹੜੀ ਉਥੋਂ ਜਿਹੜੀ ਆ ਰਾਤ ਮਿਲਟਰੀ ਇਸ ਦਾ ਕੋਟ ਜਾ ਕੇ ਵੀ ਸਾਡੇ ਵਕੀਲ ਉਥੇ ਕੱਢਦੇ ਆ ਵੀ ਭਾਈ ਜਿਹੜਾ ਸਮੱਸਿਆਵਾਂ ਨੂੰ ਹੱਲ ਕੀਤਾ ਜਾਵੇ ਮੈਨੂੰ ਦੱਸੋ ਜਦੋਂ ਅਸੀਂ 43000 ਨੌਕਰੀ ਦੇ ਸਕਦੇ ਆ ਉਹ ਕਿਹੜਾ ਜੀ ਕਿਤੇ ਪੱਖਪਾਤ ਨਾ ਦਿੱਤੀ ਆ ਮੈਰਿਟ ਦੇ ਆਧਾਰ ਤੇ ਮਿਲਿਆ ਬਿਨਾਂ ਅਸ਼ਪਾਰਸ਼ ਬਿਨਾਂ ਪੈਸੇ ਤੋਂ ਸਾਡੀ ਕਿਹੜਾ ਕਿਸੇ ਵੀ ਜਥੇਬੰਦੀ ਨਾਲ ਕੋਈ ਦੁਸ਼ਮਣੀ ਆ ਵੀ ਭਾਈ ਅਸੀਂ ਉਹਨਾਂ ਨੂੰ ਦੇਣਾ ਚਾਹੁੰਦੇ ਕਿਸੇ ਹੋਰ ਦੇਣਾ ਚਾਹੁੰਨੇ ਆ ਸਾਨੂੰ ਤਾਂ ਇਹ ਆ ਭਾਈ ਜਿੰਨੇ ਅੜੇ ਹੋਏ ਮਸਲੇ ਆ ਸਾਰੇ ਨਜਿੱਠੇ ਜਾਣ ਸਾਰੇ ਸਿਰੇ ਚੜਨ ਉੱਜ ਜਿਹੜੀਆਂ ਇਦਾਂ ਦੀਆਂ ਕਹੋ ਮਜਬੂਰੀਆਂ ਬਣ ਜਾਂਦੀਆਂ ਵੀ ਜਿਹਦੇ ਕੋਟ ਕਰਕੇ ਵੀ ਜਿਹੜੇ ਸਿਰੇ ਚੜ ਜਾਂਦੇ ਆ ਉਹ ਹੋ ਗਿਆ ਅਸੀਂ ਆਪਣੇ ਵੱਲੋਂ ਪ੍ਰਪੋਜ਼ਲ ਬਣਾ ਕੇ ਕੇਂਦਰ ਨੂੰ ਭੇਜ ਦਿੱਤਾ ਉਹ ਮਸਲਾ ਜਿਹੜਾ ਉਹ ਤਾਂ ਕਿ ਪੰਜਾਬ ਸਰਕਾਰ ਦਾ ਕੰਮ ਹੈ ਮਿਲ ਕੇ ਅਸੀਂ ਜੋ ਕੇਂਦਰ ਸਿਸਟਮ ਬਾਰੇ ਨਹੀਂ ਜੋ ਸਾਡੇ ਲੈਵਲ ਤੇ ਸੀ ਉਹ ਅਸੀਂ ਕਰ ਚੁੱਕੇ ਆ ਸਾਡੀ ਉਹਨਾਂ ਦੇ ਨਾਲ ਗੱਲ ਵੀ ਹੋ ਰਹੀ ਹੈ ਤੇ ਉਹਨਾਂ ਦੀ ਬਹੁਤਾਂ ਸੈਂਤੀ ਵੀ ਹੈ ਸਰ ਇੱਕ ਕੁਐਸਚਨ ਸਰ ਰੱਖਣੀ ਆ ਅਸੀਂ ਆਪਣੀ ਗੱਲ ਰੱਖਣੀ ਆ ਅਸੀਂ ਧਰਮ ਨਿਰਪੱਖ ਸਾਡੀ ਜਿਹੜੀ ਉਹ ਪਾਰਟੀ ਹੈ ਡਵੈਲਪਮੈਂਟ ਦੇ ਏਜੰਡੇ ਤੇ ਗੱਲ ਕਰਨ ਵਾਲੀ ਜਿਹੜੀ ਸਾਡੀ ਪਾਰਟੀ ਹੈ ਤੇ ਅਸੀਂ ਸ਼ਹੀਦ ਭਗਤ ਸਿੰਘ ਅੰਬੇਦਕਰ ਜੀ ਦੀ ਸੋਚ ਤੇ ਪਹਿਰਾ ਦੇਣ ਵਾਲੀ ਸਾਡੀ ਪਾਰਟੀ ਹੈ ਸੋ ਅਸੀਂ ਤਾਂ ਭਾਈ ਨਾ ਕੋਈ ਲੋਕਾਂ ਨੂੰ ਵੰਡਣ ਵਾਲੀ ਗੱਲ ਕਰਨੀ ਹੈ ਨਾ ਲੋਕਾਂ ਨੂੰ ਢਕਾਉਣ ਵਾਲੀ ਗੱਲ ਕਰਨੀ ਹੈ ਨਾ ਲੋਕਾਂ ਨੂੰ ਜਾਤਾਂ ਪਾਤਾਂ ਤੇ ਲੜਾਉਣ ਵਾਲੀ ਜਿਹੜੀ ਗੱਲ ਕਰਨੀ ਹੈ ਇਹ ਪੰਜਾਬ ਉਹ ਧਰਤੀ ਹੈ ਸਾਰੇ ਦੇਸ਼ ਚ ਲੋਕ ਵੰਡੇ ਜਾ ਸਕਦੇ ਆ ਪਰ ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਹੈ ਇਹਨੂੰ ਬੜੇ ਲੋਕਾਂ ਨੇ ਕੋਸ਼ਿਸ਼ ਕੀਤੀ ਹੈ ਪਰ ਇੱਥੇ ਲੋਕਾਂ ਦੇ ਵਿੱਚ ਜਿਹੜੀ ਫਿੱਕ ਹੈ ਉਹ ਕਦੇ ਨਹੀਂ ਪੈ ਸਕਦੀ ਇਸ ਵਾਰ ਫਿਰ ਜਿਹੜੇ ਸੰਗਰੂਰ ਦੇ ਲੋਕ ਹੈ ਉਹ ਭਾਈਚਾਰਕ ਸਾਂਝ ਦੀ ਜਿਹੜੀ ਚੋਣਾ ਦੇ ਰਾਹੀਂ ਜਿਹੜਾ ਸੰਕੇਤ ਹੈ ਵੱਡਾ ਮੈਸੇਜ ਹੈ ਉਹ ਦੇਣਗੇ ਠੀਕ ਹੈ ਕਿਹੜਾ ਜਾਉਂ ਹਸੇ ਜੀ ਕਹਿੰਦੇ ਆ ਅਸੀਂ ਜਿਹੜੇ ਕੰਮ ਲਈ ਆਏ ਆ ਮਕਸਦ ਲਈ ਉਹ ਸਾਡਾ ਵਾਅਦਾ ਪੂਰਾ ਕਰੂਗਾ ਸਾਡਾ ਬੇਟਾ ਐਮਪੀ ਬਣ ਕੇ ਨਿਕਲੂਗਾ ਇੱਥੇ ਅਤੇ ਸੰਗਰੂਪ ਦੇ ਸੀਟ ਉਹ ਸੀਟਾਂ ਜਿੱਤੇ ਭਗਵੰਤ ਮਾਨ ਨੂੰ ਕਰਾਰੇ ਜਿਹੜੀ ਹੈਗੀਆਂ ਟੱਕਰ ਸਾਰੀਆਂ ਪਾਰਟੀਆਂ ਨੇ ਦਿੱਤੀ ਸੀ ਕੋਈ ਟੱਕਰ ਨਹੀਂ ਆਪਾਂ ਉਹਨਾਂ ਕਿਤੇ ਮੁਕਾਬਲਾ ਬਹੁਤ ਨਹੀਂ ਨਹੀਂ ਕੋਈ ਟੱਕਰ ਸਾਨੂੰ ਘਰੇ ਬੈਠੇ ਨੂੰ ਪਤਾ ਲੱਗਦਾ ਨਾ ਕੋਈ ਟੱਕਰ ਨਹੀਂ ਸਾਡੇ ਨਾਲ ਸਾਰੀ ਦੁਨੀਆ ਸਾਰੇ ਪਿੰਡ ਸਾਰੇ ਸ਼ਹਿਰ ਵੱਡੀ ਲੜੀ ਲੱ ਕੇ ਜਾਵਾਂਗੇ ਤੁਸੀਂ ਚਾਰ ਦਿਨ ਇਹਨੂੰ ਪੁੱਛ ਲੋ ਆ ਕੇ ਕਹਿੰਦੇ ਜਦੋਂ ਹੁੰਦਾ ਸਹੀ ਟਾਈਮ ਤੇ ਰੋਟੀ ਨਾਲ ਖਾਣਾ ਸਭ ਤੋਂ ਵੱਧ ਖਿਆਲ ਮਾਨ ਨੂੰ ਹੁੰਦਾ ਮਮੇ ਕੋਈ ਉਸ ਗੱਲ ਦੇ ਨਾਮ ਬਹੁਤ ਗਲਪਦੀਆਂ ਬਹੁਤ ਗਲਪਦੀਆਂ ਮੈਂ ਕਹਿੰਦੀ ਮੈਨੂੰ ਦੱਸਿਆ ਨਾ ਕਰੋ ਵੀ ਖਾਧੀ ਨਹੀਂ ਆਹ ਹੁਣ ਸਵੇਰੇ ਖਵਾ ਕੇ ਤੋਰਦੇ ਫਰੈਣ ਖਵਾ ਕੇ ਆਵਦੇ ਜਾਣੇ ਤੋਰਦੇ ਆ ਪਰ ਉਹ ਨੰਗਦੇ ਜਿਹੜੇ ਹੈ ਨਹੀਂ ਰੋਟੀ ਬਸ ਸਾਨੂੰ ਪਤਾ ਹੀ ਨਹੀਂ ਇਲੈਕਸ਼ਨ 1 ਵਜੇ ਰਾਤ ਨੂੰ ਘਰੇ ਜਾਂਦਾ ਸਵੇਰੇ ਕਿੰਨੇ ਵਜੇ ਜਾਂਦਾ ਸਵੇਰੇ ਬੇਟੇ ਲੇਟ ਅਰਲੀ ਆ ਜਾਂਦੇ ਉੱਪਰ ਹੀ ਬਹੁਤ ਭੀੜ ਹੁੰਦੀ ਹੈ ਪਰ ਆਈਆਂ ਵੀ ਜੇ ਮਹੀਨਾ ਵੀ ਦਿਨ ਔਖਾ ਵੀ ਹੋਊਗਾ ਪਰ ਉਹ ਤਾਂ ਕੰਮ ਕਰਨ ਦਾ ਜਨੂਨੀ ਐ ਉਹਦੇ ਚ ਠੀਕ ਪੂਰਾ ਹੀ ਸਾਥ ਦੇ ਰਿਹਾ ਉਹਦੇ ਸਹੁਰੇ ਉਹਦੇ ਦਾਦਕੇ ਉਹਦੇ ਨਾਨਕੇ ਸਾਰੇ ਇੱਥੇ ਨਾਨਕਾ ਨਾਨਕਾ ਪਰਿਵਾਰ ਆ ਦਰਬਾਰ ਬਾਹਰੀਆ ਸਾਰਾ ਏਰੀਆ ਇਧਰ ਉਹ ਬਹੁਤ ਪਿਆਰੇ ਰਿਸ਼ਤੇ ਆ ਜੀ ਤੇ ਆਪਣਾ ਕੀ ਕਹਿੰਦੇ ਨੇ ਮੈਂ ਤਾਂ ਇਨਸਾਨੀਅਤ ਨੂੰ ਹਮੇਸ਼ਾ ਤਰਜ਼ੀਦ ਇਹ ਨਾ ਹੋਣੀ ਜਦੋਂ ਪਹਿਲੀ ਵਾਰ ਉਮੀਦਵਾਰ ਜੀ ਨੂੰ ਮੈਂ ਮਿਲਿਆ ਸੀ ਮੈਨੂੰ ਇੱਕ ਬਹੁਤ ਚੰਗਾ ਇਨਸਾਨ ਇੱਕ ਚੰਗਾ ਦੋਸਤ ਉਹਨਾਂ ਦੇ ਵਿੱਚ ਮਿਲਿਆ ਸੋ ਅੱਜ ਬਹੁਤ ਵੱਡਾ ਦਿਨ ਹੈਗਾ ਜੀ ਕਿਉਂਕਿ ਉਹ ਹਮੇਸ਼ਾ ਆਪਣੇ ਲੋਕਾਂ ਦੇ ਲਈ ਖੜੇ ਨੇ ਉਹਨਾਂ ਦੇ ਹੱਕ ਦੇ ਲਈ ਜਿਹੜੇ ਵਿਕਾਸ ਕੀਤੇ ਨੇ ਅੱਜ ਉਹਨਾਂ ਦਾ ਨਾਮਜ਼ਦਗੀ ਪੱਤਰ ਉਹਨਾਂ ਨੇ ਦਾਖਲ ਕਰਨਾ ਸੀਗਾ ਤਾਂ ਇਸ ਕਰਕੇ ਬਾਈ ਜੀ ਨੂੰ ਬੈਸਟ ਵਿਸ਼ੇਸ ਦੇਣ ਲਈ ਉਨਨੂੰ سپورਟ ਲਈ ਇੱਥੇ ਆਏ। ਜਦੋਂ ਕੋਈ ਕਲਾਕਾਰ ਕਹਿੰਦੇ ਇੱਕ ਪਾਰਟੀ ਦੇ ਸਬਰਧਨ ਦੇ ਚਾਰਜ ਉਤੋਂ ਦੂਜੀਆਂ ਪਾਰਟੀਆਂ ਵਿਰੋਧ ਕਰਨ ਲੱਗ ਜਾਂਦੇ ਨੇ। ਮੇਰੇ ਸਾਰੇ ਬਸੇ ਦੋਸਤ ਹੈ ਜੀ ਮੈਂ ਕਦੇ ਕੋਈ ਰਾਜਨੀਤੀ ਨਾ ਕਦੇ ਸੋਚ ਰੱਖੀ ਹੈ ਜੀ। ਮੈਨੂੰ ਇਹ ਵੀ ਜਿਹੜੇ ਕਿਉਂਕਿ ਜਿੰਨਾ ਕਿ ਮੈਂ ਭਾਈ ਜੀ ਹੋਰ ਇਹਨੂੰ ਜਾਣਿਆ ਜਾਂ ਜੇ ਕੋਈ ਹੋਰ ਪਾਰਟੀ ਦੇ ਵੀ ਬੰਦੇ ਹੁੰਦੇ ਨੇ ਜਿਹੜੇ ਬੰਦਾ ਇਨਸਾਨ ਹੈ ਜੀ ਮੈਂ ਉਹਦੇ ਨਾਲ ਹਮੇਸ਼ਾ ਹੁੰਨਾ ਮੈਂ ਪਾਰਟੀ ਨਹੀਂ ਦੇਖਦਾ ਵੀ ਕਿਹੜੀ ਪਾਰਟੀ ਨਾਲ ਤੇ ਭਾਈ ਜੀ ਨੇ ਵਾਕਈ ਬਹੁਤ ਵਿਕਾਸ ਵਾਲੀ ਗੱਲ ਕੀਤੀ ਹੈਗੀ ਹੈ। ਹਾਂਜੀ। ਪ੍ਰਚਾਰ ਕਰਨ ਜਾਵਾਂਗੇ। ਪ੍ਰਚਾਰ ਦਾ ਤਾਂ ਜੀ ਕੋਈ ਅਦਾ ਹੈ ਨਹੀਂ ਸਾਰੇ ਉਹਨਾਂ ਨੂੰ ਪਹਿਲੇ ਆਲਰੇਡੀ ਸਪੋਰਟ ਹੈ ਜੀ ਮੈਨੂੰ ਲੱਗਦਾ ਹੈ ਕਿਸੇ ਨੂੰ ਸਪੋਰਟ ਕਰਨ ਦੀ ਜ਼ਰੂਰਤ ਹੈ ਨਹੀਂ ਕਿ ਕਿਉਂਕਿ ਸਾਰੇ ਅੱਜ ਦੇ ਆਪਣੇ ਨਾਗਰਿਕ ਸਮਝਦਾਰ ਹੈਗੇ ਨੇ ਜੀ ਸਰਕਾਰ ਆਈ ਨੂੰ ਕਾਫੀ ਟਾਈਮ ਹੋ ਗਿਆ ਲੋਕਾਂ ਨੇ ਕੰਮ ਦੇਖ ਲੇ ਤਾਂ ਜਿੱਥੇ ਉਹਨਾਂ ਨੂੰ ਲੱਗੂਗਾ ਤੇ ਮੈਨੂੰ ਲੱਗਦਾ ਵਿਕਾਸ ਹੋਇਆ ਜੀ ਤਾਂ ਡੈਫੀਨੇਟ ਆਮ ਪਾਰਟੀ ਨੂੰ ਲੋਕ ਪਸੰਦ ਕਰ ਰਹੇ ਨੇ ਉਹਨਾਂ ਨੂੰ ਵੋਟਾਂ ਦੇਣਗੇ ਮੀਤਬਾਈ ਜੀ ਪਰਸਨਲੀ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਇੰਨਾ ਪਾਈਆਂ ਵਾਂਗ ਵਿਚਰਦੇ ਨੇ ਕਦੇ ਲੱਗੇ ਨਹੀਂ ਵੀ ਕੋਈ ਰਾਜਨੀਤਾ ਹੈਗਾ ਕਿਉਂਕਿ ਮੈਂ ਜਿੰਨਾ ਕਿ ਪਰਸਨਲੀ ਉਹਨਾਂ ਦੇ ਨਾਲ ਗੁਜ਼ਰਿਆ ਉਹ ਜਾਂਦੇ ਜਾਂਦੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਦੇ ਜਾ ਰਿਹਾ ਸੀ ਮੈਂ ਪਹਿਲੀ ਵਾਰੀ ਐਦਾਂ ਦਾ ਮਤਲਬ ਵੀ ਤਜਰਬਾ ਲਿਆ ਜ਼ਿੰਦਗੀ ਦੇ ਵਿੱਚ ਚੰਗਾ ਲੱਗਿਆ ਵੀ ਜੇ ਐਦਾਂ ਲੋਕਾਂ ਦੀਆਂ ਪ੍ਰੋਬਲਮਸ ਸੋਲਵ ਹੋ ਜਾਂਦੀਆਂ ਨੇ ਤਾਂ ਸਾਨੂੰ ਐਦਾਂ ਦੇ ਹੀ ਨੇਤਾਵਾਂ ਦੀ ਲੋੜ ਹੈ ਜੀ